ਕਿਲਾ ਨਹੀਂ ਕਰਾ ਰਹਾ ਭਾਈ ਮੈਨੂੰ ਕਿੰਨਾ ਨੋ ਹੋ ਗਏ ਜੇ ਜਿਹੜਾ ਧੂਰੀ ਪ੍ਰੋਗਰਾਮ ਸੋਚਦਾ ਨਾ ਜਾਬੰਦ ਨਹੀਂ ਹੈ ਜੇ ਮੈਂ ਜਾਣਾਂ ਹਾਂ ਇਹ ਵੀ ਆਪਦੇ ਬੰਦੇ ਨੇ ਇਹਨਾਂ ਨੂੰ ਵੀ ਹੁਕਮ ਹੈ ਉੱਪਰੋਂ ਨੰਗਣਾ ਜੇ ਮੈਂ ਨੰਗਣਾ ਹੁੰਦਾ ਨੰਗਣ ਦੀ ਗੋਸ਼ ਕਰਦਾ ਫਿਰ ਵੀ ਨੰਗਣ ਦੇਣਾ ਸੀ ਕੋਸ਼ਿਸ਼ ਕੀਤੀ ਬਹੁਤ ਹੁਣ ਸੋਨ ਇੰਟੈਲੀਜੈਂਸੀ ਮਾਗਰ ਆਪਾਂ ਨੂੰ ਪੁਲਿਸ ਮਾਗਰ ਹੁਣ ਭਾਈ ਜੇ ਇਹ ਆਹੀ ਕੰਮ ਕਰ ਮੈਨੂੰ ਕੀ ਕਹ ਬਹੁਤ ਵਧੀਆ ਕੰਮ ਕਰਾਣਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਇਹ ਮੇਰੇ ਭਰਾ ਨੇ ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ ਅਸੀਂ ਇੰਨੇ ਬੰਦੇ ਰੋਕ ਲੈ ਨਸ਼ੇ ਵਾਲਿਆਂ ਨੂੰ ਇਹ ਵੀਰ ਕਾ ਤੋਂ ਨਹੀਂ ਰੋਕਦੇ ਨਸ਼ਾ ਵਿਕੀ ਜਾਂਦਾ ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ ਇੱਕ ਫੜਨਗੇ ਨਸ਼ੇ ਵਾਲਿਆਂ ਨੂੰ ਚਲੋ ਮੈਂ ਇਹਨਾਂ ਨਾਂ ਵੀ ਜਾਣਾਂ ਨਸ਼ਾ ਦਵਾਉਣਾ ਹੈ ਜਵਾਰ ਤੋਂ ਦਵਾਉਣਾ ਇੱਥੋਂ ਦਵਾਉਣੇ ਲੱਭੀ ਉਹ ਬਾਦਨਾ 5 ਮਿੰਟਾਂ ਦੇ ਵੀ ਨਸ਼ਾ ਰੋਕ ਦੇਣਾ ਐ ਅਸੀਂ ਖੁਸ਼ ਐ ਅਸੀਂ ਜਿੰਦਾਬਾਦ ਐ ਫੇਰ ਸਰਕਾਰ ਇਹਨਾਂ ਨਸ਼ਾ ਰੋਕਣ ਨੂੰ ਹੁਕਮ ਕਾ ਤੋਂ ਨਹੀਂ ਕਰਦੀ ਤੁਹਾਨੂੰ ਇੱਕ ਚੋਨੀ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਤੇ ਤੇ ਹੱਦਤ ਵੀ ਕੀਤਾ ਉਹਤੇ ਜੇ ਅਸੀਂ ਮਤਬੁੱਲ ਇੱਕ ਕੇਸ ਤੋਂ ਦੀ ਜਵਾਨਤ ਵੀ ਕਰਾ ਲਈ ਦੀ ਪਰਿਵਾਰ ਵਾਲਿਆਂ ਨੇ ਤਾਂ ਫੇਰ ਫੜ ਕੇ ਫੇਰ ਪਰਚਾ ਪਾਤਾ ਮਾੜੀ ਗੱਲ ਇਹ ਹੈ ਹਟਣਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆਗਾ ਹੱਕ ਤਾਂ ਬਣਦਾ ਕਿ ਉਹਦੇ ਉਹਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ ਇਹ ਖਾਮੀ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ ਫੇਰ ਉਹਦੂ ਬਾਅਦ ਪ੍ਰਸ਼ਾਸਨ ਨਾਲ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮਿੰਟ ਚੱਲੀ ਇੱਕ ਦੋ ਉਹਦੂ ਪਹਿਲਾ ਮੀਟਿੰਗ ਚੱਲੀ ਅਸੀਂ ਬਾਰ-ਬਾਰੇ ਕਹ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹ ਰਹੇ ਸੀ ਵੀ ਤੁਸੀਂ ਜਵਾਨਤ ਕਰਾ ਲਓ ਅਸੀਂ ਕਿਹਾ ਵੀ ਇੱਕ ਕੇਸ ਚ ਕਰਾ ਲਈ ਦੀ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੁਸੀਂ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਠ ਚ 5 ਤਰੀਕ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਵੀ ਜੇ ਪਰਚਾ ਹੋਰ ਪਤਾ ਸਾਨੂੰ ਐਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ ਹਰਕਤ ਦੇ ਘਰੇ ਪੁਲਿਸ ਲਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਲੱਕਣ ਤਾਂ ਮੇਰੇ ਬਾਰਗੇ ਵੀ ਪੁਲਿਸ ਪਹੁੰਚ ਲਾਤੀ ਮੇਰੀ ਵੀ ਹੀ ਸਮਝ ਲੈ ਵੀ ਉਹਨੂੰ ਘੇਰ ਲੈ ਮੇਰੇ ਨੌਜਵਾਨ ਵੀ ਦਾ ਨੌਬਜਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗਲਤ ਹੈ ਕਿਉਂ ਨੌਜਵਾਨ ਜਾਣਗੇ ਵੱਡੀ ਪਦਰ ਤੇ ਕਿਉਂ ਲੋਕਾਂ ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੇ ਜ਼ਿੰਮੇਦਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਕਿਉਂ ਅਸੀਂ ਹਮੇਸ਼ਾ ਬਾਅਦ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਆ ਲੋਕਾਂ ਨੂੰ ਹੌਲ ਰੋਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਪੇ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਹੈ ਸਾਡੇ ਨੌਜਵਾਨ ਨੇ ਜੇ ਅਸੀਂ ਵੀ ਉਹਨਾਂ ਦੇ ਆ ਸਰਕਾਰ ਆਉਂਦੀਆਂ ਕੁਰਸੀਆਂ ਤੇ ਬੈਠੀ ਨੇ ਲੀ ਜਾਂ ਮੁੱਖ ਮੰਤਰੀ ਆ ਕੁਛ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਛ ਨਹੀਂ ਵਿਗੜਨਾ ਜੇ ਕੋਈ ਝੜਪ ਪੈਂਦੀ ਆ ਸਾਡੇ ਦੇ ਕੁਛ ਨਹੀਂ ਪਊਗੀ ਦੋਨਾਂ ਪਾਸੋਂ ਸਾਡਾ ਹੀ ਨੁਕਸਾਨ ਹੋਊਗਾ ਮੈਂ ਦੁਬਾਰਾ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿੰਨਾ ਕੁ ਜਰ ਬੈਠਣਗੇ ਉੱਥੇ ਅਣਮਿਸ਼ੇ ਲਈ ਧਰਨਾ ਕਰ ਲਊਗਾ ਫਿਰ ਅਣਮਿਸ਼ੇ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣਗੇ ਮੌਦੂ ਜਾਊਗਾ ਰਾਤ ਨੂੰ ਛੱਡਦਾਂ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹਨਾਂ ਉੱਥੇ ਜਾਊਂਗਾ ਜਾਊਗਾ ਪਮਾ ਕਾਠੋਂ ਤੇ ਵੇਜੜ ਜੇ ਕਿਹਨਾਂ ਉਹਦੀ ਕੋਠੀ ਤੇ ਵ ਮੈਂ ਸਰਕਾਰ ਦੀ ਇਸ ਗਲਤੀ ਨਕੀਦੀ ਕਰਦਾ ਹਾਂ